ਚਾਰ ਪਿਸਤਲ ਦੇਸੀ 34 ਬੋਰ ਸਮੇਤ ਚਾਰ ਮੈਗਜ਼ੀਨ ਤੇ ਪੰਜ ਲਾਈਵ ਰਾਉਂਡ ਤੇ ਚਾਰ ਪਿਸਤਲ ਦੇਸੀ 34 ਸਮੇਤ ਚਾਰ ਮੈਗਜ਼ੀਨ ਬਰਾਮਦ ਕੀਤੀ ਗਈ ਹੈ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਆਹੀ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਦਾ ਜੇਲ੍ਹ ਦੇ ਵਿੱਚ ਬੈਠੇ ਕਿਸੇ ਬੰਦੇ ਨਾਲ ਕੰਟੈਕਟ ਸੀ ਤੇ ਉਹਦੇ ਨਾਲ ਜਾ ਕੇ ਜਿਹੜਾ ਬੰਦਾ ਹੁਣ ਜੇਲ੍ਹ 'ਚ ਹੈ ਕਾਫੀ ਟਾਈਮ ਪਹਿਲਾਂ ਇਹ ਵੈਪਨ ਜਿਹੜੇ ਨੇ ਐਮਪੀ ਸਾਈਡ ਤੋਂ ਲੈ ਕੇ ਆਏ ਨੇ ਇਹਦਾ ਮਕਸਦ ਜਿਹੜਾ ਹੈ ਉਹ ਕੋਈ ਨਾ ਕੋਈ ਵਾਰਦਾਤ ਨੂੰ ਅੰਜਾਮ ਦੇਣ ਦਾ ਸੀ ਕਿਉਂਕਿ ਇਹ ਤੇ ਪਹਿਲਾਂ ਵੀ ਪੰਜ ਅਪਰਾਧਿਕ ਮਾਮਲੇ ਦਰਜ ਨੇ ਇਲੀਗਲ ਆਰਮਸ ਤੇ ਅਮਿਊਨੇਸ਼ਨ ਰੱਖਣ ਵਾਲੇ ਵਿਰੋਧ ਦੇ ਖਿਲਾਫ ਮੋਗਾ ਪੁਲਿਸ ਦੇ ਸੀਆਈਏ ਸਟਾਫ ਨੂੰ ਇੱਕ ਕੱਲ ਵੱਡੀ ਸਫਲਤਾ ਹੱਥ ਲੱਗੀ ਹੈ ਜਿਦੇ ਵਿੱਚ ਦੋ ਵੱਖਰੇ ਵੱਖਰੇ ਮਾਮਲੇ ਦਰਜ ਕੀਤੇ ਗਏ ਨੇ ਤੇ ਟੋਟਲ ਇਹਦੇ ਵਿੱਚ ਚਾਰ ਪਿਸਟਲ ਦੇਸੀ 32 ਬੋਰ ਸਮੇਤ ਚਾਰ ਮੈਗਜ਼ੀਨ ਤੇ ਪੰਜ ਲਾਈਵ ਰਾਊਂਡ ਤੇ ਚਾਰ ਪਿਸਟਲ ਦੇਸੀ 34 ਸਮੇਤ ਚਾਰ ਮੈਗਜ਼ੀਨ ਬਰਾਮਦ ਕੀਤੀ ਗਈ ਹੈ ਆ ਸਾਰਾ ਆਪਰੇਸ਼ਨ ਐਸਪੀਡੀ ਤੇ ਡੀਐਸਪੀਡੀ ਮੋਗਾ ਦੀ ਸੁਪਰਵੀਜ਼ਨ ਹੇਠ ਹੋਇਆ ਹੈ ਜਿਹਨੂੰ ਇੰਚਾਰਜ ਸੀਆਈਏ ਮੋਗਾ ਨੇ ਅੰਜਾਮ ਦਿੱਤਾ ਹੈ ਇਹਦੇ ਵਿੱਚ ਜਿਹੜਾ ਪਹਿਲਾ ਮਾਮਲਾ ਹੈ ਐਫਆਈਆਰ ਨੰਬਰ 275 ਅੰਡਰ ਆਰਮਜੈਕ ਪੁਲਿਸ ਸਟੇਸ਼ਨ ਸਿਟੀ ਸਾਊਥ ਰਜਿਸਟਰ ਕੀਤੀ ਗਈ ਹੈ ਇਹਦੇ ਵਿੱਚ ਦੋ ਦੋਸ਼ੀ ਜਿਹੜੇ ਨੇ ਉਹ ਅਰੈਸਟ ਕੀਤੇ ਗਏ ਹੈ ਨਵਜੀਤ ਸਿੰਘ ਤੇ ਮਨਦੀਪ ਸਿੰਘ ਇਨਾਂ ਤੇ ਪਹਿਲਾਂ ਕੋਈ ਮਾਮਲਾ ਦਰਜ ਨਹੀਂ ਹੈ ਇਨਾਂ ਤੋਂ ਟੋਟਲ 5 ਪਿਸਟਲ ਬਰਾਮਦ ਹੋਏ ਨੇ ਸਮੇਤ 3 ਮੈਗਜ਼ੀਨ ਤੇ 5 ਲਾਈਵ ਰਾਉਂਡ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਆਹੀ ਗੱਲ ਸਾਹਮਣੇ ਆਈ ਹੈ ਕਿ ਇਨਾਂ ਦਾ ਜੇਲ੍ਹ ਦੇ ਵਿੱਚ ਬੈਠੇ ਕਿਸੇ ਬੰਦੇ ਨਾਲ ਕੰਟੈਕਟ ਸੀ ਤੇ ਉਹਦੇ ਨਾਲ ਜਾ ਕੇ ਜਿਹੜਾ ਬੰਦਾ ਹੁਣ ਜੇਲ੍ਹ 'ਚ ਹੈ ਕਾਫੀ ਟਾਈਮ ਪਹਿਲਾਂ ਇਹ ਵੈਪਨ ਜਿਹੜੇ ਨੇ ਐਮਪੀ ਸਾਈਡ ਤੋਂ ਲੈ ਕੇ ਆਏ ਨੇ ਤੇ ਇਨਾਂ ਦਾ ਮੇਨ ਮਕਸਦ ਇਨਾਂ ਨੂੰ ਅੱਗੇ ਵੇਚ ਕੇ ਪੈਸੇ ਕਮਾਉਣ ਦਾ ਸੀ ਤੇ ਜਿਹੜੇ ਸਮਾਜ ਦੇ ਮਾੜੇ ਅਨਸਰ ਨੇ ਉਹਨਾਂ ਨੂੰ ਇਹ ਅੱਗੇ ਵੈਪਨ ਸਪਲਾਈ ਕਰਦੇ ਨੇ ਤੇ ਆ ਇੱਕ ਵੱਡੀ ਸਫਲਤਾ ਸੀਆਈਏ ਸਟਾਫ ਮੋਗਾ ਨੂੰ ਹੱਥ ਲੱਗੀ ਹੈ ਦੂਜਾ ਮਾਮਲਾ ਜਿਹੜਾ ਦਰਜ ਹੋਇਆ ਹੈ ਉਹ ਐਫਆਈਆਰ ਨੰਬਰ 110/25 ਆਮ ਜੈਟ ਪੁਲਿਸ ਸਟੇਸ਼ਨ ਮੇਣਾ ਦੇ ਵਿੱਚ ਸੀਆਈਏ ਵੱਲੋਂ ਦਰਜ ਕੀਤਾ ਗਿਆ ਹੈ ਇਹਦੇ ਵਿੱਚ ਟੋਟਲ ਬਰਾਮਦਗੀ ਦੋ ਪਿਸਟਲ ਦੇਸੀ 30 ਬੋਰ ਤੇ ਇੱਕ ਪਿਸਟਲ ਦੇਸੀ 32 ਬੋਰ ਸਮੇਤ ਚਾਰ ਮੈਗਜ਼ੀਨ ਬਰਾਮਦ ਹੋਈ ਹੈ ਇਹਦੇ ਵਿੱਚ ਜਿਹੜਾ ਦੋਸ਼ੀ ਅਰੈਸਟ ਹੋਇਆ ਸੁਖਨਦੀਪ ਸਿੰਘ ਆ ਦੂਰ ਕੋਟਕਲਾਂ ਦਾ ਰਹਿਣ ਵਾਲਾ ਹੈ ਤੇ ਇਹਦੇ ਪਹਿਲਾਂ ਪੰਜ ਅਪਰਾਧਿਕ ਮਾਮਲੇ ਦਰਜ ਨੇ ਇਹਦੇ ਕਿਡਨਾਪਿੰਗ ਲੜਾਈ ਝਗੜਾ ਐਨਡੀਪੀਐਸ ਐਕਟ ਦੇ ਤਹਿਤ ਵੀ ਤੇ ਚੋਰੀ ਦੇ ਮਾਮਲੇ ਵੀ ਇੱਥੇ ਪਹਿਲਾਂ ਦਰਜ ਨੇ ਆ ਸਾਰੀ ਜਿਹੜੀ ਕਾਰਵਾਈ ਹੋਈ ਹੈ ਆ ਮੋਗਾ ਪੁਲਿਸ ਦੀ ਸੀਆਈਏ ਟੀਮ ਵੱਲੋਂ ਕੀਤੀ ਗਈ ਹੈ ਤੇ ਇਹ ਜਿਹੜੇ ਟੋਟਲ ਵੈਪਨ ਨੇ ਅਬਰੰਦ ਹੋ ਗਏ 8 ਤੇ ਇਹਨਾਂ ਦੀ ਜਿਹੜੀ ਬੈਕਵਰਡ ਲਿੰਕੇਜ ਆ ਉਹ ਚੱਲ ਰਹੀ ਹੈ ਤੇ ਹੋਰ ਵੀ ਜਿਹੜੇ ਦੋਸ਼ੀ ਕੋਈ ਇਸ ਕੰਮ 'ਚ ਇਨਵੋਲ ਹੋਣਗੇ ਅੱਜ ਇਹਨਾਂ ਦਾ ਪੁਲਿਸ ਰਿਵਾਰਡ ਹਾਸਲ ਕਰਕੇ ਇਹਨਾਂ ਦੀ ਦੁਬਈ ਨਾਲ ਪੁੱਛਗਿੱਛ ਕੀਤੀ ਜਾਏਗੀ ਜਿਹੜੇ ਵੀ ਹੋਰ ਦੋਸ਼ੀ ਇਸ ਕੰਮ 'ਚ ਇਨਵੋਲ ਹੋਣਗੇ ਉਹਨਾਂ ਦੇ ਖਿਲਾਫ ਵੀ ਬਣਦੀ ਕਾਰਵਾਈ ਅਸੀਂ ਸਖਤੋ ਸਖਤ ਕਰਾਂਗੇ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਆਇਆ ਹੈ ਕਿ ਮੇਨ ਇਹਨਾਂ ਦਾ ਮਕਸਦ ਅਫੀਆਨ ਦੀ ਤਸਕਰੀ ਕਰਨ ਦਾ ਹੀ ਸੀ ਹੁਣ ਤੱਕ ਦੀ ਜਿਹੜੀ ਤਫਤੀਸ਼ ਹੈ ਉਹ ਤੋਂ ਆਹੀ ਚੀਜ਼ ਸਾਹਮਣੇ ਆਈ ਹੈ। ਇਹਦਾ ਮਕਸਦ ਜਿਹੜਾ ਹੈ ਉਹ ਕੋਈ ਨਾ ਕੋਈ ਵਾਰਦਾਤ ਨੂੰ ਅੰਜਾਮ ਦੇਣ ਦਾ ਸੀ ਕਿਉਂਕਿ ਇਹ ਤੇ ਪਹਿਲਾਂ ਵੀ ਪੰਜ ਅਪਰਾਧਿਕ ਮਾਮਲੇ ਦਰਜ ਨੇ ਤੇ ਹੁਣ ਤੱਕ ਦੀ ਤਫ਼ਤੀਸ਼ ਦੇ ਵਿੱਚ ਵੀ ਆਹੀ ਗੱਲ ਸਾਹਮਣੇ ਆਈ ਹੈ ਕਿ ਆ ਕਿਸੇ ਬੰਦੇ ਦੇ ਕਹਿਣ ਤੇ ਇਹ ਵੈਪਨ ਜਿਹੜੇ ਨੇ ਇਹਨੇ ਆਪਣੇ ਕੋਲ ਰੱਖੇ ਸੀ ਤੇ ਆ ਕੋਈ ਨਾ ਕੋਈ ਵਾਰਦਾਤ ਨੂੰ ਅੰਜਾਮ ਦੇ ਸਕਦਾ ਸੀ। ਜਿਹੜੀ ਇਹਦੀ ਡੂੰਘਾਈ ਨਾਲ ਹੁਣ ਪੁੱਛੀ ਜਿਹੜੀ ਉਹ ਚੱਲ ਰਹੀ ਹੈ ਤੇ ਉਹ ਵੀ ਕਲੀਅਰ ਹੋ ਜਾਵੇ ਬਿਨਾਂ ਕੀ ਅੱਗੇ ਵਾਰਦਾਤ ਨੂੰ ਅੰਜਾਮ ਦੇਣਾ। ਜਿਹੜਾ ਪਹਿਲੇ ਮਾਮਲਾ ਹੈ ਉਹਦੇ ਵਿੱਚ ਨਵਜੀਤ ਸਿੰਘ ਦੀ ਉਮਰ ਕਰੀਬ 33 ਸਾਲ ਹੈ, ਮਨਦੀਪ ਦੀ ਉਮਰ ਕਰੀਬ 24 ਤੇ ਦੂਜੇ ਮਾਮਲੇ ਦੇ ਵਿੱਚ ਜਿਹੜਾ ਸੁਖਨਦੀ ਫੜਿਆ ਗਿਆ ਉਹਦੀ ਉਮਰ ਕਰੀਬ 27 ਸਾਲ ਹੈ ਜੀ ਜਿਹੜਾ ਪਹਿਲਾ ਮਾਮਲਾ ਦਰਜ ਹੋਇਆ ਉਹ ਤਾਂ ਕਲੀਅਰ ਹੋ ਗਿਆ ਕਿ ਇਹ ਐਮਪੀ ਤੋਂ ਹੀ ਲੈ ਕੇ ਆਏ ਆ ਦੂਜੇ ਮਾਮਲੇ ਦੇ ਵਿੱਚ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਹਜੇ ਚੱਲ ਰਹੀ ਹੈ ਉਹ ਤੁਹਾਨੂੰ ਦੱਸਿਆ ਇਹ ਕਿਨਾਂ ਦੇ ਨਾਲ ਦਾ ਅਸੋਸੀਏਟ ਹੈ ਜਿਹੜਾ ਆਈਡੈਂਟੀਫਾਈ ਹੋ ਗਿਆ ਜਿਹੜਾ ਹੁਣ ਇਸ ਟਾਈਮ ਜੇਲ੍ਹ ਦੇ ਵਿੱਚ ਹੈ ਉਹਦੇ ਪਹਿਲਾਂ ਮੁਕਦਮੇ ਜਿਹੜੇ ਨੇ ਉਹ 5-6 ਦਰਜ ਹੈਗੇ ਉਹਦਾ ਨਾਂ ਤੁਹਾਨੂੰ ਅਸੀਂ ਦੱਸ ਦੇਵਾਂਗੇ ਡਿਟੇਲਸ ਹਜੇ ਇਸ ਤਰ੍ਹਾਂ ਦੀ ਇਨਵੈਸਟੀਗੇਸ਼ਨ ਇਫੈਕਟ ਨਾ ਹੋਏ ਉਹਦੇ ਕਰਕੇ ਅਸੀਂ ਉਹਦਾ ਨਾਂ ਡਿਸਕਲੋਜ਼ ਨਹੀਂ ਕਰ ਰਹੇ ਬਟ ਉਹ ਬੰਦਾ ਕੋਇਸ ਕੰਮ ਦੇ ਵਿੱਚ ਇਨਵੋਲ ਹੈ ਉਹਨੂੰ ਵੀ ਪ੍ਰੋਡਕਸ਼ਨ ਵਰਲਡ ਤੇ ਲੈ ਕੇ ਆਵਾਂਗੇ ਫਿਰ ਸਾਰੀ ਗੱਲ ਜਿਹੜੀ ਹੈ ਕਲੀਅਰ ਹੋ ਜਾਊਗੀ ਹੋਰ ਕਿਹੜੇ ਕਿਹੜੇ ਬੰਦੇ ਇਹਨਾਂ ਦੇ ਨਾਲ ਇਨਵੋਲ ਨੇ